ਜ਼ੋਮੈਟੋ ਦੇ ਡਿਲੀਵਰੀ ਬੁਆਏ ਦੀ ਮਹਿਲਾ ਤੇ ਟਿਕੀ ਅੱਖ ਤੇ ਜਾਂਦੇ ਜਾਂਦੇ ਕਰ ਗਿਆ ਅਜਿਹਾ ਕਾਂਡ, ਜਿਹਦੀ ਸ਼ਿਕਾਇਤ ਮਹਿਲਾ ਦੇ ਵੱਲੋਂ ਪੁਲਿਸ ਨੇ ਦਿੱਤੀ, ਤਾਂ ਫਿਰ ਪੁਲਿਸ ਨੇ ਕੀਤੀ ਵੱਡੀ ਕਾਰਵਾਈ ਤੇ ਮੁੰਡੇ ਨੂੰ ਕਰ ਲਿਆ ਗ੍ਰਿਫਤਾਰ। ਜੀ ਹਾਂ, ਦੱਸ ਦਈਏ ਕਿ ਡੀਐਸਪੀ ਸਿਟੀ ਟੂ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਥਰਮਲ ਥਾਣਾ ਦੇ ਵਿੱਚ ਇੱਕ ਮਹਿਲਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਮੋਟਰਸਾਈਕਲ ਸਵਾਰ ਨੌਜਵਾਨ ਉਸ ਦੀਆਂ ਕੰਨਾਂ ਦੀਆਂ ਵਾਲੀਆਂ ਲੁੱਟ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਸੀਸੀਟੀਵੀ ਦੇ ਆਧਾਰ ਦੇ ਉੱਤੇ ਵਾਲੀਆਂ ਲੁੱਟਣ ਵਾਲੇ ਇਸ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ।
ਸਾਨੂੰ ਥਾਣਾ ਥਰਮਲ ਵਿਖੇ ਇਤਲਾਹ ਮਿਲੀ ਸੀ, ਜਿੱਥੇ ਕੰਪਲੇਨੈਂਟ ਸੀ ਮਨਜੀਤ ਕੌਰ, ਉਹਨਾਂ ਵੱਲੋਂ ਦੱਸਿਆ ਗਿਆ ਸੀਗਾ ਕਿ ਉਹ ਕਿਤੇ ਜਾ ਰਹੇ ਸੀਗੇ ਤੇ ਇੱਕ ਮੋਟਰਸਾਈਕਲ ਤੇ ਇੱਕ ਜੋਮੈਟੋ ਵਾਲਾ ਲੜਕਾ ਸੀਗਾ, ਉਹ ਉੱਥੇ ਆਇਆ ਤੇ ਉਹਨਾਂ ਦੀਆਂ ਕੰਨਾਂ 'ਚੋਂ ਜਿਹੜੀਆਂ ਵਾਲੀਆਂ ਸੀ ਖੋਹ ਕੇ ਲੈ ਗਿਆ, ਪੱਟ ਕੇ ਲੈ ਗਿਆ ਬੇਸਿਕਲੀ। ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਅਸੀਂ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਅਸੀਂ ਇਹਦੇ ਵਿੱਚ ਵੱਖ-ਵੱਖ ਟੀਮਾਂ, ਥਾਣਾ ਥਰਮਲ ਤੇ ਪੀਸੀਆਰ ਦੀ ਟੀਮ ਹੈ, ਜਿਹੜਾ ਇੰਚਾਰਜ ਪੀਸੀਆਰ ਏਐਸਆਈ ਸੰਜੀਵ ਹੈ, ਇਹਨਾਂ ਦੀ ਟੀਮਾਂ ਅਸੀਂ ਵੱਖ-ਵੱਖ ਬਣਾਈਆਂ। ਇਹਨਾਂ ਦੋ ਟੀਮਾਂ ਨੇ ਸੀਸੀਟੀਵੀ ਫੁਟੇਜ, ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਤਹਿਤ ਕੰਮ ਕਰਦੇ ਹੋਏ ਜਿਹੜਾ ਇਹ ਦੋਸ਼ੀ ਸੀਗਾ ਆਕਾਸ਼ਦੀਪ ਕੁਮਾਰ, ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਇਸ ਜਿਹੜਾ ਦੋਸ਼ੀ ਹੈਗਾ, ਅਸੀਂ ਇਸ ਦਾ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਜੋ ਜੋ ਵੀ ਇਹਦੇ ਵਿੱਚ ਖੋਹ ਹੋਇਆ ਹੈਗਾ, ਫਿਰ ਉਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਜਾਣਗੀਆਂ।
ਇਹਦੇ ਪੁਰਾਣਾ ਮੁਕੱਦਮਾ ਹੈ ਸਰ ਕੋਈ?
ਜੋ ਪ੍ਰੀਲਿਮਿਨਰੀ ਪੁੱਛਗਿੱਛ ਹਜੇ ਤੱਕ ਇਹਦੇ ਸਾਹਮਣੇ ਆਇਆ ਵੀ ਇਹਦਾ ਕੋਈ ਪਾਸਟ ਰਿਕਾਰਡ ਹੈ ਨਹੀਂ, ਇਹ ਜੋਮੈਟੋ ਦੀ ਡਿਲੀਵਰੀ ਦਾ ਕੰਮ ਕਰਦਾ ਹੈਗਾ। ਬਾਕੀ ਫਿਰ ਵੀ ਅਸੀਂ ਰਿਮਾਂਡ ਹਾਸਲ ਕਰਨ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਡੀਪਲੀ ਦੇਖਾਂਗੇ, ਕਿਤੇ ਹੋਰ ਕੋਈ ਮੁਕੱਦਮਾ ਦਰਜ ਹੈ ਜਾਂ ਕਿੱਦਾਂ ਹੈ, ਤੇ ਬਣਦੀ ਅਕੋਰਡਿੰਗਲੀ ਬਣਦੀ ਕਾਰਵਾਈ ਕਰਾਂਗੇ।
ਤੇ ਬਰਾਮਦਗੀ ਹੋ ਗਈ ਸਰ ਇਹ ਤੋਂ?
ਨਹੀਂ, ਹਜੇ ਅਸੀਂ ਜਿਹੜਾ ਦੋਸ਼ੀ ਹੈਗਾ ਉਸ ਨੂੰ ਅਰੈਸਟ ਕਰ ਲਿਆ ਹੈਗਾ ਜੀ। ਬਾਕੀ ਹੁਣ ਦੋਸ਼ੀ ਦੀ ਜਦੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ, ਫਿਰ ਅੱਗੇ ਜੋ ਵੀ ਹੋਊਗਾ, ਫਿਰ ਅੱਗੇ ਦੀ ਕਾਰਵਾਈ ਕੀਤੀ ਜਾਊਗੀ।
ਇਹ ਇਕੱਲਾ ਹੀ ਬੰਦਾ ਸੀ ਸਰ?
ਹਾਂਜੀ, ਇਹ ਜਦੋਂ ਆਇਆ ਸੀਗਾ ਇਹ ਇਕੱਲਾ ਹੀ ਸੀਗਾ ਮੋਟਰਸਾਈਕਲ ਤੇ, ਤੇ ਵਾਲੀਆਂ ਦੋ ਝਪੱਟ ਮਾਰ ਕੇ ਲੈ ਗਿਆ ਸੀਗਾ, ਤਾਂ ਜਿਸ ਤੇ ਫਿਰ ਸਾਰੀ ਸੀਸੀਟੀਵੀ ਫੁਟੇਜ ਦੀ ਟ੍ਰੇਲ ਤੋਂ ਅਸੀਂ ਇਹਨੂੰ ਗ੍ਰਿਫਤਾਰ ਕਰ ਲਿਆ ਹੈਗਾ ਜੀ। ਹੁਣ ਇਹਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਤਾਂ ਦੇਖਿਆ ਜਾ ਰਿਹਾ ਹੈ ਕਿ ਕਿਵੇਂ ਲੋਕਾਂ ਦੇ ਵੱਲੋਂ ਲੁੱਟਾਂ ਖੋਹਾਂ ਦੇ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। ਲੋਕਾਂ ਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।